ਲੋ ਜੀ, ਮੱਥੇ ਕੀ ਤਿਆਰੀ ਹੋ ਗਈ, ਬਾਲ ਲਈ ਆਪਾਂ ਨੇ ਧੂਣੀ। ਹਵਾ ਚੱਲ ਰਹੀ ਹੈ ਅੱਜ, ਹਨਾ?
ਹਾਊਸ ਬਣ ਸਕਦਾ।
ਦੁਪਹਿਰ ਤੇ ਬਾਅਦ ਚੱਲੀ ਹੈ ਹਵਾ, ਪਹਿਲਾਂ ਨਹੀਂ ਤੀ।
डोल हाउस नहीं, छोटा सा हाउस बन सकता है।
ਹੈਪੀ ਲੋਹੜੀ ਬੱਚੋਂ।
Happy Lohri, happy Lohri.
Happy Lohri. ਸੁੰਦਰ ਮੁੰਦਰੀਏ।
ਹੈਪੀ ਲੋਹੜੀ।
ਸੁੰਦਰ ਮੁੰਦਰੀਏ। ਬੋਲੀਂ ਸੁੰਦਰ ਮੁੰਦਰੀਏ।
ਸੁੰਦਰ ਮੁੰਦਰੀਏ।
ਤੇਰਾ ਕੌਣ ਵਿਚਾਰਾ?
ਤੇਰਾ ਕੌਣ ਵਿਚਾਰਾ?
ਦੁੱਲਾ, ਦੁੱਲਾ ਭੱਟੀ ਵਾਲਾ।
ਦੁੱਲਾ ਭੱਟੀ ਵਾਲਾ।
ਦੁੱਲੇ ਨੇ ਧੀ ਵਿਆਹੀ।
ਦੁੱਲੇ ਨੇ ਧੀ ਵਿਆਹੀ।
ਸੇਰ ਸ਼ੱਕਰ ਪਾਈ।
ਸੇਰ ਸ਼ੱਕਰ ਪਾਈ।
ਅੱਗੇ ਪਤਾ ਨਹੀਂ ਕਿਆ, ਅੱਧਾ ਭੁੱਲ ਗਈ। ਕੁੜੀ ਦਾ ਸ਼ਾਲੂ ਪਾਟਾ, ਹਨਾ?
ਕੁੜੀ ਦਾ
ਕੁੜੀ ਦਾ ਜੀਵੇ ਚਾਚਾ। ਅੱਧਾ ਭੁੱਲ ਗਈ, ਆਂਦਾ ਨਹੀਂ। क्या चीज़ है?
ਇੱਕ ਗੇਟ, ਖਿੜਕੀ।
ਵੈਸੇ ਗੋਹੇ ਤਾਂ ਸੁੱਕੇ ਹੈ, ਹਨਾ? ਸੁੱਕੇ ਹੈ, ਅੱਜ ਧੁੱਪ ਲਵਾਈ ਵੀ ਤੀ ਮੈਂ, ਕੋਠੇ 'ਤੇ ਚੜਾਏ ਵੇ ਤੇ।
ਜਗ੍ਹਾ ਨਾ, ਛੋਟੀ ਜਗ੍ਹਾ
ਫਿਰ ਉਹ ਘੱਟ ਕਰ ਦੋ ਗੋਹੇ, ਬਾਅਦ ਵਿੱਚ ਧਰ ਦੇਂਗੇ ਉੱਪਰ।
ਮੈਂ ਤੈਨੂੰ ਨਹੀਂ ਦੇਣੀ ਗਾ ਇਹ ਬਣਾ ਕੇ। ਦੇ ਦੂੰਗਾ, ਚੱਲ, ਪਰਾਂ ਮਰੇ।
ਫਿਰ ਮੈਂ ਆਪ ਨੂੰ ਪਾਉ।
ਲਾ ਪੱਟੀ ਆ।
ਚਲੋ ਸਾਰਿਆਂ ਨੂੰ ਫੜਾ ਦੋ ਮਾੜੇ ਮਾੜੇ ਤਿਲ ਹੱਥ ਮਾ। ਐਂ ਕੇ ਕਰਾਂ, ਆ ਦਮੋਦਰ ਜਾ ਦਲੀਦਰ, ਦਲੀਦਰ ਦੀ ਜੜ ਚੁੱਲ੍ਹੇ ਪੈ।
ਆ ਦਮੋਦਰ ਜਾ ਦਮੋਦਰ, ਦਮੋਦਰ ਦੀ ਜੜ
ਚੁੱਲ੍ਹੇ ਪੈ।
ਆ ਆ ਦਮੋਦਰ ਜਾ।
ਰੂਪ ਨੂੰ ਵੀ ਦੇ ਦੋ। ਆ ਦਮੋਦਰ ਜਾ ਦਲੀਦਰ, ਦਲੀਦਰ ਦੀ ਜੜ ਚੁੱਲ੍ਹੇ ਪੈ। ਆ ਦਮੋਦਰ ਜਾ ਦਲੀਦਰ, ਦਲੀਦਰ ਦੀ ਜੜ ਚੁੱਲ੍ਹੇ ਪੈ। ਆ ਦਮੋਦਰ ਜਾ ਦਲੀਦਰ, ਦਲੀਦਰ ਦੀ ਜੜ, ਇਸ ਤਰ੍ਹਾਂ ਨਾ ਖੰਡਾ, ਵਿੱਚ ਪਾ ਨਾ। ਦਲੀਦਰ ਦੀ ਜੜ ਚੁੱਲ੍ਹੇ ਪੈ। ਆ ਦਮੋਦਰ ਜਾ ਤੇ ਥੋੜੀ ਥੋੜੀ ਇੱਕ ਇੱਕ ਉਸ ਮਾ ਤੇ ਪਾ ਦਿਓ, ਖਿੱਲਾਂ ਮਾ ਤੇ। ਚੁੱਲ੍ਹੇ ਪੈ। ਆ ਦਮੋਦਰ ਜਾ ਦਲੀਦਰ ਚੁੱਲ੍ਹੇ ਪੈ। ਆ ਦਮੋਦਰ ਜਾ ਦਲੀਦਰ, ਦਲੀਦਰ ਦੀ ਜੜ ਚੁੱਲ੍ਹੇ ਪੈ। ਠੀਕ ਹੈ ਰੂਪ, ਇਸ ਤਰ੍ਹਾਂ ਬੋਲੇ ਕਰਦੇ ਆ।
ਹਾਂਜੀ।
ਠੀਕ ਹੈ। ਚਲੋ, ਹੁਣ ਮੂੰਗਫਲੀਆਂ, ਥੋੜਾ ਜਿਹਾ ਮੱਥਾ ਟੇਕ ਲਿਆ ਆਪਾਂ ਨੇ।
ਚਸ਼ਮੇ, ਚਸ਼ਮੇ।
तो आप क्या खाना पसंद करोगे? लो जी, इधर हैप्पी लोहड़ी हो रही है, चश्मे चश्मे ला के बैठी है।
ਮੇਰਾ ਚਸ਼ਮਾ का यो फायदा, ਮੇਰੀ ਅੱਖਾਂ ਮਾ ਨਾ ਉਹ ਨਹੀਂ ਪੈਂਦੀ ਧੂੰਆਂ। ਆਪ ਝਾਕਾ ਮਨੇ ਵੀ ਲਈ।
ਧੂੰਆਂ ਨਹੀਂ ਪੈਂਦਾ। ਦੇਖੋ ਚਸ਼ਮੇ ਮੈਡਮ ਕੇ, ਹੈਪੀ ਲੋਹੜੀ ਹੋ ਰਹੀ ਹੈ, ਹੈਪੀ ਲੋਹੜੀ। ਐਨ ਲਾ ਚਸ਼ਮਾ ਮੂਹਰੇ।
चश्मा लगाओ ना।
सर, चश्मा लगाओ ना सर, क्या नाम है आपका? मैं ला दिया, ला दिया। आ लो।
ਇੱਕ ਮਿੰਟ, ਇੱਕ ਮਿੰਟ, ਇਹ ਤਾਂ ਦੇਖ ਲਾਂ, ਵੀਡੀਓ ਬਣੇਗੀ इसकी, वो गाना ला देंगे बाद में मैं।
दिखाइए रूप अपना मुंह से। चश्मा लगाओ ना सर, क्या नाम है आप?
मार भगाते।
ऐनक को भी मार भगाते। पापा किधर बैठे?
गोभी सब्जी।
गोभी सब्जी।
गोभी की सब्जी।
बट मैं बनाऊंगा भाई, दस, ये इस तरह का न्यू करके बनाऊं क्या? ए
ਹੈਲੋ, ਹੈਪੀ ਲੋਹੜੀ।
मैं मेरा फोन लगा उरा ਪਿਆ है।
आप लेता उठ
मन लग रही मेरे को लावेगी।
ओ तेरी, ਪਟਾਕੇ ਵੱਜ ਰਹੇ ਆ।
इधर बम
ਬੰਬ ਵੱਜ ਰਹੇ ਆ। ਹਾਂ, ਪਹਿਲੀ ਲੋਹੜੀ ਹੈ ਨਾ ਅੱਜ।
बता दे।
ਰੂਪੈਂਜਲ ਕੀ ਲੋਹੜੀ ਹੈ ਨਾ, ਪਟਾਕੇ ਵੱਜੇ ਆ।
हाँ, रूप की तो ਕਿੰਨਵੀਂ ਲੋਹੜੀ ਰੂਪ ਕੀ? तो वो चौथी है ना?
ਚੌਥੀ ਹੈ।
अरे वो शक्ल देखा तेरी बड़ी होंदी।
ਦੇਖੋ ਜੀ, ਬੰਦਾ ਨਾ ਵੀ ਨਾ ਧੂੰਆਂ ਅੱਖਾਂ ਦੇ ਵਿੱਚ ਨਾ ਚਲਾ ਜਾਏ, ਚਸ਼ਮਾ ਚੱਕ ਲਿਆ ਅੰਦਰ ਤੇ। ਮੈਡਮ ਹੈ ਨਾ, ਇਹ ਕਹਿ ਰਹੀ ਵੀ ਧੂੰਆਂ ਨਾ ਚਲਾ ਜਾਏ ਅੰਦਰ ਅੱਖਾਂ ਕੇ ਵਿੱਚ।
सेफ्टी है।
ਕਿਉਂਕਿ ਆਪਾਂ ਟੇਕ ਕੇ ਹਟੇ ਆਂ ਮੱਥਾ, ਸੇਫਟੀ ਹੈ ਨਾ ਅੱਖਾਂ ਕੀ, ਇਸ ਕਰਕੇ।
ये आजकल के बच्चे।
आजकल के बच्चे हैं।
दीदी ते चश्मे लगे हुए।
हाँ, क्योंकि दीदी के तो चश्मे लगे हुए हैं, ये कि धुआं नहीं जाना।
इसने सोचा भी मैं भी अपने काले चश्मे ला लूं, मन्नू काला काला।
धुआं नहीं अंदर जाने का इसके, धुएं से बची हुई है।
काले काले दिख रहे।
मैं काली दिख रही हूँ? मैं काले चश्मे लाए हुए हैं, मैं तो गोरी हूँ।
काले काले दिख रहे। पापा काले काले दिख रहे।
ਲੋ ਜੀ, ਪਲੇਟ ਕਰਤੀ ਖਾਲੀ ਆਪਾਂ ਨੇ, ਸਾਰੀ ਖਾ ਲੀਆਂ ਗੱਚਕ ਰਿਓੜੀਆਂ।
चश्मे के ऊपर चश्मा, मम्मी, चश्मे के ऊपर चश्मा।
ए, मेरे देख।
मम्मी, बात तो सुनो, मन्ने कहा रूप नू, रूप तो बड़ी होंदी जा रही ना? कह रही हाँ। मन्ने कहा तन्नू एक पैसे की अकल नहीं है, बड़ी होंदी जा रही। मन्ने कहा है ना? कह रही हाँ, एक पैसे की अकल नहीं है, कह रही।
ਲੋ ਜੀ, ਟੇਕ ਲਿਆ ਮੱਥਾ ਤੇ ਹੁਣ ਚੱਲਦੇ ਆਪਾਂ ਅੰਦਰ, ਕਿਉਂਕਿ ਧੂਣੀ ਹੋ ਗਈ ਬੰਦ। ਵੈਸੇ ਤਾਂ ਸੇਕਣ ਵਾਸਤੇ ਮਜ਼ਾ ਹੈ, ਹਨਾ, ਠੀਕ ਹੈ ਸੇਕਣ ਵਾਸਤੇ, ਪਰ ਬੱਚੇ ਚਲੇ ਗਏ ਅੰਦਰ। ਕੱਲ ਕੇ ਬੱਚੇ ਹੈ ਨਾ, ਜ਼ਿਆਦਾ ਧੂਣੀ ਕੇ ਮੂਹਰੇ ਨਹੀਂ ਬਹਿੰਦੇ ਹੈਗੇ, ਕਹਿੰਦੇ ਧੂੰਆਂ ਪੈਂਦਾ ਅੱਖਾਂ ਦੇ ਵਿੱਚ। ਤੇ ਰੂਪ ਤਾਂ ਚਸ਼ਮੇ ਲਾ ਕੇ ਹੀ ਬਹਿ ਗਈ ਅੱਜ, ਹਨਾ। ਤੇ ਚਲੋ ਜੀ, ਲਾਈਏ ਕੁੰਡੇ, ਹੁਣ ਆਪਾਂ ਵੜਦੇ ਆਂ ਅੰਦਰ, ਮੱਥਾ ਆਪਾਂ ਨੇ ਟੇਕ ਲਿਆ। ਦਰਵਾਜ਼ਾ ਲਾ ਦਈਏ। ਰੂਪ ਐਂਡ ਜੋਤ ਗਈਆਂ ਅੰਦਰ, ਕਹਿੰਦੀ ਮੰਮਾ ਅੰਦਰ ਪੌਪਕੌਰਨ ਖਾਣੇ ਆ ਬੈਠ ਕੇ। ਪੌਪਕੌਰਨ ਲੈ ਗਈਆਂ, ਮੂੰਗਫਲੀਆਂ ਤਾਂ ਘੱਟੇ ਖਾਈਆਂ ਇਹਨਾਂ ਨੇ, ਜਾਂ ਗੱਚਕ ਖਾਈ ਹੈ। ਔਰ ਰਿਓੜੀਆਂ ਵੀ ਲੈ ਕੇ ਆਈਆਂ, ਇੱਕ ਗੁੜ ਵਾਲੀਆਂ ਅਲੱਗ ਹੈ ਔਰ ਚੀਨੀ ਵਾਲੀਆਂ ਅਲੱਗ ਹੈ। ਜੋਤ ਖਾਂਦੀ ਹੈ ਚੀਨੀ ਵਾਲੀਆਂ, ਅਸੀਂ ਖਾਂਦੇ ਹਾਂ ਗੁੜ ਵਾਲੀਆਂ। ਤੇ ਅੱਡ ਅੱਡ ਲਿਆਈ ਫਿਰ ਪਵਾ ਕੇ। ਖੋਲਦੇ ਹਾਂ ਦਰਵਾਜ਼ਾ। हेलो बेबी, क्या चला रहे हो? हैं? बैठ गए अंदर? कार्टून? पॉपकॉर्न, वाह, पॉपकॉर्न।
आप भी खाओ।
मैं भी खाऊंगी बेटा, ला दो। Thank you.
मैनू दे दे इसका अपना।
गाइस को दे रही हूँ।
क्या गाइस को? लो, अच्छा दो, लो गाइस खा लो। <laughs> कह रही गाइस को दे रही हूँ, ठीक है, जाओ जाओ, गाइस ने खा ले। हाँ लो जी गाइस, गाइस ਭੈਣੋ, ਗਾਇਸ ਵੀਰੋ, ਖਾ ਲੋ ਪੌਪਕੌਰਨ। ਹੈਪੀ ਲੋਹੜੀ ਅੱਜ। ਮੈਂ ਬਣਾਈ ਅੱਜ ਦਾਲ ਮੂੰਗੀ ਮਸਰੀ ਕੀ, ਕਿਉਂਕਿ ਸਾਗ ਵੀ ਪਿਆ ਔਰ ਦਾਲ ਵੀ, ਸਾਗ ਵੀ ਹੈ, ਜਿਹਨੇ ਸਾਗ ਖਾਣਾ ਹੋਇਆ ਸਾਗ ਖਾ ਲੂੰਗੇ ਔਰ ਜਿਹਨੇ ਦਾਲ ਲੈਣੀ ਆ ਦਾਲ ਲੈ ਲੂੰਗੇ, ਹਨਾ। ਤੇ ਲੋ ਜੀ, ਅੱਜ ਹੈ ਲੋਹੜੀ, ਹੈਪੀ ਲੋਹੜੀ ਹੈ ਜੀ ਸਾਰਿਆਂ ਨੂੰ ਇੱਕ ਵਾਰ ਫੇਰ। ਪਟਾਕੇ ਵੱਜ ਰਹੇ ਆ ਬਾਹਰ, ਮੈਂ ਕੋਠੇ ਤੇ ਦਿਖਾਨੀ ਆ ਜਾ ਕੇ ਤੁਹਾਨੂੰ। ਤੇ ਕਿਉਂਕਿ ਮੁੰਡਾ, ਗਵਾਂਢੀਆਂ ਦੇ ਨਾ ਮੁੰਡਾ ਹੋਇਆ ਹੋਇਆ, ਉਹਨਾਂ ਦੇ ਸੈਲੀਬ੍ਰੇਸ਼ਨ ਕਰਿਆ ਹੈ ਤੇ ਉੱਥੇ ਵੱਜ ਰਹੇ ਆ ਪਟਾਕੇ। ਸੈਲੀਬ੍ਰੇਸ਼ਨ, ਯੈਸ ਯੈਸ, ਠਾ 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 ਠਾ। ऊपर चलते हैं, गुरुद्वारा साहिब चल रही है गुरबाणी। ਵਾਓ, ਚੰਦ ਵੀ ਗੋਲ ਹੈ ਅੱਜ, ਚੰਦ ਵੀ ਗੋਲ ਹੈ ਬਈ। ਵਾਓ। ਲੋ ਜੀ, ਇਹ ਸੈਲੀਬ੍ਰੇਸ਼ਨ ਹੋ ਰਿਹਾ ਅੱਜ। ਹੈਪੀ ਲੋਹੜੀ, ਹੈਪੀ ਲੋਹੜੀ ਸਾਰਿਆਂ ਨੂੰ ਹੈ ਜੀ, ਹੈਪੀ ਲੋਹੜੀ ਹੈ ਅੱਜ। ਤੇ ਚੰਦਾ ਮਾਮਾ ਵੀ ਗੋਲ ਹੈ, ਇਹ ਚੰਦਾ ਮਾਮਾ ਗੋਲ ਹੈ ਦੇਖੋ। ਤੇ ਗੁਰਦੁਆਰਾ ਸਾਹਿਬ ਚੱਲ ਰਹੀ ਹੈ ਗੁਰਬਾਣੀ, ਕਿਉਂਕਿ ਕੱਲ੍ਹ ਨੂੰ ਮਕਰ ਸੰਕ੍ਰਾਂਤੀ ਹੈ। ਲੋ ਜੀ, ਵੱਜੇ ਪਟਾਕੇ, ਖਤਮ। ਗੁਰਦੁਆਰਾ ਸਾਹਿਬ ਚੱਲ ਰਹੀ ਹੈ ਗੁਰਬਾਣੀ। ਦੇਖੋ, ਚੰਦ ਕਿਵੇਂ ਗੋਲ ਹੈ ਅੱਜ, ਹਨਾ, ਪੂਰਨਮਾਸੀ ਹੈ ਅੱਜ ਔਰ ਬਿਲਕੁਲ ਚੰਦ ਗੋਲ ਹੈ, ਪੂਰਨਮਾਸ਼ੀ ਹੈ ਨਾ ਅੱਜ। ਤੇ ਕੱਲ੍ਹ ਨੂੰ ਸੰਗਰਾਂਦ ਹੈ ਤੇ ਗੁਰਦੁਆਰਾ ਸਾਹਿਬ ਚੱਲਣਾ, ਖਿਚੜੀ ਔਰ ਦਹੀਂ ਦਾ ਲੰਗਰ ਗੁਰਦੁਆਰਾ ਸਾਹਿਬ ਚੱਲੂਗਾ ਕੱਲ੍ਹ ਨੂੰ। ਲੋ ਜੀ, ਥੋੜੇ ਜਿਹੇ ਪਟਾਕੇ ਦਿਖਾਏ ਆ ਤੁਹਾਨੂੰ ਜੋ ਕੋਠੇ ਤੇ ਚੱਲ ਰਹੇ ਤੇ ਹਨਾ, ਉਹ ਦਿਖਾ ਕੇ ਲਿਆਈ ਆ। ਠੰਡ ਬਹੁਤ ਹੋ ਰਹੀ ਹੈ ਵੈਸੇ, ਦਿਨ 'ਚ ਧੁੱਪ ਬੜੀ ਵਧੀਆ ਤੀ ਅੱਜ, ਬਹੁਤ ਵਧੀਆ ਧੁੱਪ ਤੀ। ਤੇ ਮੈਂ ਬਣਾਣੇ ਆ ਸਿਰਫ ਫੁਲਕੇ। ਚਲੋ, ਜਿਨ੍ਹਾਂ ਨੇ ਸਾਗ ਖਾਣਾ ਸਾਗ ਖਾਓਗੇ ਔਰ ਜਿਨ੍ਹਾਂ ਨੇ ਮੂੰਗੀ ਮਸਰੀ ਕੀ ਦਾਲ ਖਾਣੀ ਹੈ ਉਹ ਦਾਲ ਖਾ ਲੈਣੀ ਹੈ। ਔਰ ਚੌਲ ਵੀ ਪਏ ਆ, ਮੈਂ ਨਮਕੀਨ ਚੌਲ ਬਣਾਏ ਤੇ ਸਵੇਰੇ। ਲਾਈਟ ਕਰਦੇ ਆ ਬੰਦ, ਚੱਲਦੇ ਆ ਹੁਣ ਆਪਾਂ ਅੰਦਰ। तो ਇੱਧਰ ਬਣਾਈ ਤੀ ਮੈਂ ਦਾਲ ਮੂੰਗੀ ਮਸਰੀ ਕੀ, ਇਹ ਮੈਂ ਢੱਕੀ ਹੈ ਦਾਲ। ਔਰ ਭਾਂਡੇ ਢੱਕੇ ਹੋਏ ਆ, ਸਾਗ ਪਿਆ, ਚੌਲ ਪਿਆ ਤੇ ਸਾਡਾ ਖਾਣ ਪੀਣ ਦਾ ਸਮਾਨ ਹੈ ਬਈ। ਆਟਾ ਆਪਾਂ ਨੇ ਗੁੰਨ੍ਹ ਤਿਆ, ਜਦੋਂ ਰੋਟੀ ਖਾਣੀ ਹੈ ਫੇਰ ਬਣਾਣੀ ਹੈ। ਇੰਨੇ ਆਪਾਂ ਅੰਦਰ ਚੱਲਦੇ ਆ ਹਨਾ। ਚਲੋ ਜੀ, ਚੱਲਦੇ ਆ ਆਪਾਂ ਅੰਦਰ। हेलो, क्या कह रहा तू? ਪਾਣੀ ਪੀ ਲੂੰ ਮੈਂ ਪਾਣੀ। ਚਲੋ ਜੀ, ਬਾਏ ਬਾਏ, ਟੇਕ ਕੇਅਰ। ਜੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਹੈਪੀ ਲੋਹੜੀ ਹੈ ਜੀ, ਸਾਰਿਆਂ ਨੂੰ ਹੈਪੀ ਲੋਹੜੀ ਹੈ। ਔਰ ਕਿਸ ਤਰ੍ਹਾਂ ਅਸੀਂ ਆਪਣੀ ਹੈਪੀ ਲੋਹੜੀ ਸੈਲੀਬ੍ਰੇਸ਼ਨ ਕਰੀ ਹੈ ਹਨਾ, ਉਹ ਤੁਹਾਨੂੰ ਸਾਰਿਆਂ ਨੂੰ ਦਿਖਾਤਾ ਆਪਾਂ ਨੇ।
I think ਇਹ ਵਾਲਾ ਵਲੌਗ ਤੁਸੀਂ ਮੇਰਾ ਅਗਲੇ ਦਿਨ ਦੇਖੋਗੇ, ਇੱਕ ਜਾਂ ਦੋ ਦਿਨ ਬਾਅਦ, ਹਨਾ। ਦੇਖੋ, ਫੇਰ ਵੀ ਮੈਂ ਨਾ ਆਪਣਾ ਮਾਈਕ ਲਗਾਉਂਦੀ ਨਹੀਂ ਹੈਗੀ, ਇਹ ਪਿਆ ਮਾਈਕ, ਭੁੱਲ ਜਾਂਦੀ ਆ ਲਾਣਾ, ਯਾਦ ਹੀ ਨਹੀਂ ਆਉਂਦਾ ਹੈਗਾ। ਓਏ, ਰੋਟੀ ਕਦ ਖਾਣੀ ਹੈ ਸੰਗਤੋ? ਰੋਟੀ ਪਤਾ ਨਹੀਂ ਕਦ ਖਾਣੀ ਹੈ ਇਹਨਾਂ ਨੇ। ਹਾਂ, ਠਹਿਰ ਕੇ ਖਾਣੀ ਹੈ, ਠੀਕ ਹੈ। ਕਦੋਂ ਖਾਣੀ ਹੈ? ਕਹਿ ਰਹੀ ਠਹਿਰ ਕੇ ਰੋਟੀ ਖਾਣੀ ਹੈ, ਹਲੇ ਨਹੀਂ ਖਾਣੀ ਆਪਾਂ ਨੇ ਰੋਟੀ। ਤੇ ਬੱਚੇ ਅੰਦਰ। ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਹੈਪੀ ਲੋਹੜੀ ਹੈ ਜੀ ਸਾਰਿਆਂ ਨੂੰ ਇੱਕ ਵਾਰ ਫੇਰ। ਔਰ ਕਿਸ ਤਰ੍ਹਾਂ ਦੀ ਸਾਡੀ ਹੈਪੀ ਲੋਹੜੀ ਰਹੀ, ਤੁਸੀਂ ਦੇਖ ਹੀ ਲਿਆ ਹੋਣਾ, ਹਨਾ। ਤੇ ਆਪਾਂ ਤਾਂ ਇਦਾਂ ਹੀ ਮਨਾਉਂਦੇ ਹੁੰਦੇ ਆ ਜੀ। ਵੈਸੇ ਅਗਰ ਫੈਮਿਲੀ ਇਕੱਠੀ ਹੁੰਦੀ ਹੈ, ਫਿਰ ਅਗਲਾ ਬੜੀ ਧੂਣੀ ਬਾਲ ਲੈਂਦਾ, ਲੇਕਿਨ ਸਾਡੀ ਛੋਟੀ ਫੈਮਿਲੀ ਹੈ, ਉਸ ਹਿਸਾਬ ਤੇ ਅਸੀਂ ਆਪਣੀ ਛੋਟੀ ਜਿਹੀ ਧੂਣੀ ਬਾਲ ਲੈਂਦੇ ਆ। ਤੇ ਚਲੋ ਜੀ, ਬਾਏ, ਟੇਕ ਕੇਅਰ, ਬਾਏ ਬੱਚੋ, ਬਾਏ। यूट्यूब फैमिली को दे दो, चीजी मांग रही है यूट्यूब फैमिली।
पूरा लिफाफा ले लो।
यूट्यूब फैमिली, पूरा लिफाफा दे दो, दे दो पूरा लिफाफा। कह रहे पूरा लिफाफा ले लो यूट्यूब फैमिली। लेकिन भवजोत के पापा बाहर थे, पापा कहाँ गए हैं? रोटी ठहर के खानी है। कोई भी नहीं है इधर। मैं सोचा कि कोई होएगा, लेकिन कोई भी नहीं है इधर तो। अरे भैया, कोई भी नहीं है यहाँ पे तो। लाइट चल रही है, लेकिन है कोई भी नहीं है। ਕੱਲ੍ਹ ਨੂੰ ਨਾ ਮੈਂ ਦੇਖਦੀ ਹਾਂ, ਜੇ ਧੁੱਪ ਜ਼ਿਆਦਾ ਤੇਜ਼ ਹੋਈ ਨਾ, ਮੈਂ ਕੱਪੜੇ ਸੁੱਕਣੇ ਪਾਵਾਂਗੀ, ਯਾਨੀ ਕੰਬਲ ਕੁੰਬਲ ਹੋ ਗਏ ਹਨਾ, ਬੈੱਡਾਂ ਦੀਆਂ ਸ਼ੀਟਾਂ, ਬੈੱਡ ਸ਼ੀਟ ਹੋ ਗਈ, ਕੰਬਲ ਹੋ ਗਏ, ਗੱਦੇ ਹੋ ਗਏ। ਅੱਜ ਵੀ ਧੁੱਪ ਬਹੁਤ ਸੋਹਣੀ ਤੀ, ਲੇਕਿਨ ਕੱਲ੍ਹ ਮੀਂਹ ਪਿਆ ਤਾ ਨਾ, ਉਹਦੇ ਕਰਕੇ ਕੰਧਾਂ ਕੁੰਧਾਂ ਜਿਹੀਆਂ ਗਿੱਲੀਆਂ ਤੀਆਂ। ਅੱਜ ਧੁੱਪ ਲੱਗ ਗਈ ਵਧੀਆ, ਇਸ ਕਰਕੇ ਸਵੇਰੇ ਪਾਵਾਂਗੀ ਮੈਂ ਸਾਰੀ ਚੀਜ਼ਾਂ ਚੱਕ ਕੇ ਸੁੱਕਣੀਆਂ ਕੋਠੇ ਤੇ। ਅੱਜ ਮੈਂ ਕੱਪੜੇ ਵਾਸ਼ ਕਰੇ ਆ, ਕੱਪੜੇ ਇੰਨੇ ਹੋਏ ਪਏ ਤੇ ਨਾ ਬਹੁਤ ਜ਼ਿਆਦਾ, ਅੱਜ ਮੈਂ ਵਾਸ਼ ਕਰੇ ਆ ਕੱਪੜੇ। ਤੇ ਚਲੋ ਜੀ, ਟੇਕ ਕੇਅਰ, ਬਾਏ ਬਾਏ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ bye bye.
Please like, share and subscribe.